ਮਜ਼੍ਹਬੀ ਸਿੱਖ ਬਾਲਮੀਕੀ ਭਲਾਈ ਫਰੰਟ ਦੇ ਸੂਬਾ ਪ੍ਰਧਾਨ ਹਰਪਾਲ ਕੌਰ ਨੇ ਗੁਰਦੁਆਰਾ ਸਾਹਿਬ ਕਿਲ੍ਹਾ ਮੁਬਾਰਕ ਵਿੱਚ ਮੱਥਾ ਟੇਕਣ ਉਪਰੰਤ ਅਰਦਾਸ ਕਰਵਾ ਕੇ ਬਠਿੰਡਾ ਦੀ ਸ਼੍ਰੀਮਤੀ ਗੁਰਪ੍ਰੀਤ ਕੌਰ ਘੁੰਮਣ ਅਤੇ ਅੰਮ੍ਰਿਤਪਾਲ ਕੌਰ ਗਿੱਲ ਨੂੰ ਸਟੇਟ ਬਾਡੀ ਮੈਂਬਰ ਨਿਯੁਕਤ ਕੀਤਾ ਗਿਆ। ਇਸ ਮੌਕੇ ਫਰੰਟ ਦੇ ਪ੍ਰਧਾਨ ਹਰਪਾਲ ਕੌਰ ਨੇ ਸਰੋਪਾ ਭੇਟ ਕਰਕੇ ਸਨਮਾਨਿਤ ਕੀਤਾ। ਆਓ ਦੇਖਦੇ ਹਾਂ ANMOL PUNJAB NEWS ਚੈਨਲ ਉੱਤੇ ਵਿਸ਼ੇਸ਼ ਰਿਪੋਰਟ।
ਅੰਮ੍ਰਿਤਪਾਲ ਜੀ, ਅੱਜ ਤੁਹਾਨੂੰ ਬਾਡੀ ਦੇ ਵਿੱਚ, ਭਾਈ ਸਿੱਖ ਭਾਈਚਾਰਾ ਦੇ ਵਿੱਚ, ਫਰੰਟ ਦੇ ਵਿੱਚ ਸ਼ਾਮਲ ਕੀਤਾ ਗਿਆ, ਤੁਸੀਂ ਕੀ ਮਹਿਸੂਸ ਕਰ ਰਹੇ ਹੋ ਜੀ?
ਮੈਂ ਬਹੁਤ ਹੀ ਭਾਵੁਕ ਹਾਂ ਔਰ ਬਹੁਤ ਆਪਦੇ ਆਪ ਨੂੰ ਖੁਸ਼ਨਸੀਬ ਸਮਝਦੀ ਹਾਂ ਕਿ ਮੈਨੂੰ ਇਸ ਬਾਡੀ ਦੇ ਵਿੱਚ ਭੈਣ ਜੀ ਨੇ ਇਸ ਕਾਬਿਲ ਸਮਝਿਆ ਕਿ ਮੈਂ ਇਹਦਾ ਹਿੱਸਾ ਬਣ ਸਕਾਂ, ਕਿਉਂਕਿ ਹਿੱਸਾ ਬਣਨ ਲਈ ਵੀ ਤੁਹਾਡੇ ਦਿਲ ਦੇ ਵਿੱਚ ਗਰੀਬ ਦੱਬੇ ਕੁਚਲਿਆਂ ਲਈ ਪਿਆਰ ਤੇ ਉਹ ਉਤਸ਼ਾਹ ਜਾਂ ਉਹ ਉਮੰਗ ਜੇ ਨਹੀਂ ਹੈ, ਜੇ ਉਹ ਚਿੰਗਾਰੀ ਨਹੀਂ ਦਿਖਦੀ ਹੈਗੀ, ਤਾਂ ਤੁਸੀਂ ਹਿੱਸਾ ਨਹੀਂ ਕਿਸੇ ਦਾ ਬਣ ਸਕਦੇ ਹੈਗੇ। ਤੇ ਮੈਂ ਵੱਡੇ ਭੈਣ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੀ ਉਸ ਚਿੰਗਾਰੀ ਨੂੰ ਅੱਜ ਐਡਾ ਵੱਡਾ ਪਲੇਟਫਾਰਮ ਦਿੱਤਾ ਹੈ ਕਿ ਜਿੱਥੇ ਮੈਂ ਸੋਚਦੀ ਹਾਂ ਕਿ ਮੈਨੂੰ ਐਜ਼ ਅ ਇਨਸਾਨ ਹੋਣ ਦੇ ਨਾਤੇ ਕੰਮ ਕਰਨਾ ਚਾਹੀਦਾ ਹੈ ਤੇ ਮੈਨੂੰ ਮੈਂ ਹੋਰ ਵਧੀਆ ਤਰੀਕੇ ਦੇ ਨਾਲ ਸੇਵਾ ਕਰ ਸਕਦੀ ਹਾਂ।
ਡਾਕਟਰ ਸਾਹਿਬ, ਬੀਬੀ ਜੀ ਨੂੰ ਅੱਜ ਜੁਆਇਨ ਕਰਾਇਆ ਹੈਗਾ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਸਿੰਦਰਪਾਲ ਸਿੰਘ ਬਰਾੜ, ਕਾਨੂੰਨੀ ਸਲਾਹਕਾਰ, ਤੇ ਅੱਜ ਬਹੁਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਧਰਤੀ ਤੇ ਅੱਜ ਬੀਬਾ ਗੁਰਪ੍ਰੀਤ ਕੌਰ ਅਤੇ ਅੰਮ੍ਰਿਤਪਾਲ ਜੀ ਨੇ ਜੋ ਇਸ ਜਥੇਬੰਦੀ ਵਿੱਚ ਸ਼ਾਮਲ ਹੋ ਕੇ ਸਾਡਾ ਮਾਣ ਵਧਾਇਆ, ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਇਹ ਦੋਵੇਂ ਸ਼ਖਸੀਅਤਾਂ ਆਮ ਸ਼ਖਸੀਅਤਾਂ ਨਹੀਂ ਹਨ, ਇਹਨਾਂ ਦੀ ਬਹੁਤ ਵੱਡੀ ਬੈਕਗ੍ਰਾਉਂਡ ਹੈ, ਬਹੁਤ ਵੱਡਾ ਪੋਲੀਟੀਕਲ ਕੈਰੀਅਰ ਹੈ। ਇਸ ਲਈ ਇਹਨਾਂ ਤੋਂ ਅਸੀਂ ਇਹੀ ਉਮੀਦ ਰੱਖਦੇ ਹਾਂ ਕਿ ਜਥੇਬੰਦੀ ਨੂੰ ਹੋਰ ਚਾਰ ਚੰਨ ਲਾਉਣਗੇ ਅਤੇ ਪੂਰੀ ਮਿਹਨਤ ਨਾਲ ਜਥੇਬੰਦੀ ਨੂੰ ਕੰਮ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ, ਬੀਬੀ ਜੀ ਨੂੰ ਜੁਆਇਨ ਕਰਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਬਠਿੰਡਾ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਜ ਕਿਲ੍ਹਾ ਸਾਹਿਬ ਗੁਰਦੁਆਰਾ ਵਿਖੇ ਅਸੀਂ ਅਰਦਾਸ ਉਪਰੰਤ ਅੱਜ ਸਾਡੀ ਜਥੇਬੰਦੀ ਵੱਲੋਂ ਅ, ਸਵਰਗਵਾਸੀ ਸਰਦਾਰ ਘੁੰਮਣ ਸਾਹਿਬ ਦੀ ਜਿਹੜੀ ਡੈਥ ਹੋ ਚੁੱਕੀ ਸੀਗੀ, ਉਹਨਾਂ ਦਾ ਅਹੁਦਾ ਜਿਹੜਾ ਸਾਡੀ ਸਟੇਟ ਬਾਡੀ ਦੇ ਵਿੱਚ ਖਾਲੀ ਸੀ, ਤਾਂ ਅੱਜ ਅਸੀਂ ਉਹਨਾਂ ਦੇ ਪਤਨੀ ਸ਼੍ਰੀਮਤੀ ਗੁਰਪ੍ਰੀਤ ਕੌਰ ਜੀ ਘੁੰਮਣ ਨੂੰ ਸਟੇਟ ਬਾਡੀ ਦੇ ਵਿੱਚ ਸ਼ਾਮਲ ਕੀਤਾ।
ਉੱਚੀ ਬੋਲੋ।
ਉਹਨਾਂ ਦੇ ਨਾਲ ਨਾਲ ਹੀ ਅੱਜ ਅਸੀਂ ਬਠਿੰਡਾ ਦੇ ਮੈਡਮ ਅੰਮ੍ਰਿਤ ਗਿੱਲ ਜੀ ਨੂੰ ਸਟੇਟ ਬਾਡੀ ਦੇ ਵਿੱਚ ਸ਼ਾਮਲ ਕੀਤਾ। ਅੱਜ ਸਾਡੀ ਜਿੱਥੇ ਪੂਰੀ ਸਟੇਟ ਬਾਡੀ ਆ, ਉੱਥੇ ਸਰਦਾਰ ਸ਼ਿੰਦਰਪਾਲ ਸਿੰਘ ਜੀ ਬਰਾੜ, ਉਹਨਾਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਸੋ ਸਾਰੀ ਜਥੇਬੰਦੀ ਵੱਲੋਂ ਇਹ ਜਿਹੜੀ ਆ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ। ਅਸੀਂ ਆਸ ਕਰਦੇ ਹਾਂ ਕਿ ਉਹ ਇਸ ਗਰੀਬ ਸਮਾਜ ਦੇ ਲਈ ਆਪਣਾ ਜਿਹੜਾ ਨਿਰਸਵਾਰਥ ਜਿਹੜਾ ਕੰਮ ਕਰਨਗੇ ਤੇ ਸਮਾਜ ਨੂੰ ਉੱਚਾ ਪੱਧਰ ਚੁੱਕਣ ਦੇ ਲਈ ਸਾਡੇ ਨਾਲ ਖੜੇ ਹੋਣਗੇ। ਸੋ ਇੰਨੇ ਸ਼ਬਦਾਂ ਨਾਲ ਧੰਨਵਾਦ।